ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ, ਜੱਗੀ ਡੇਅਰੀ ਫਾਰਮ ਤੋਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਹਾਂ ਜੱਗੀ ਡੇਅਰੀ ਫਾਰਮ ਦੀਆਂ, ਠੀਕ ਹੈ ਨਾ। ਬਾਈ ਕੋਲ ਦੋ ਮੱਝਾਂ ਤੇ ਚਾਰ ਗਾਵਾਂ, ਠੀਕ ਹੈ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗੀ ਹੈ ਜੀ।
ਹਾਂਜੀ।
ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ।
ਹਾਂਜੀ।
ਜਿਹੜਾ ਧੂਰੀ ਨੂੰ ਰੋਡ ਜਾਂਦਾ ਬਰਨਾਲੇ ਸ਼ਹਿਰ ਕੰਨੀਓ, ਉਹ ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ।
ਹਾਂਜੀ, ਠੀਕ ਹੈ ਜੀ।
ਜੱਗੀ dairy farm ਬਰਨਾਲਾ।
ਹਾਂਜੀ।
ਮੋਬਾਈਲ ਨੰਬਰ 9815569107 ਜੀ।
ਠੀਕ ਹੈ ਜੀ। ਤੇ ਹਾਂਜੀ, ਆਪਣੇ ਕੋਲ ਕਿੰਨੇ ਜਾਨਵਰ ਅੱਜ?
ਆਪਣੇ ਕੋਲ 6 ਜਾਨਵਰ ਆ ਜੀ, ਦੋ ਝੋਟੀਆਂ ਨੇ ਤਾਜ਼ੀਆਂ ਸੂਈਆਂ ਬਿਲਕੁਲ।
ਹਾਂਜੀ।
ਜੇਰੇ ਜੱਪੇ ਦੀਆਂ ਸਾਫ ਨੇ ਤੇ ਚਾਰ ਗਾਵਾਂ ਨੇ।
ਠੀਕ ਹੈ ਜੀ।
ਹਰ ਕੁਆਲਿਟੀ ਦੀ ਗਾਂ ਮਿਲ ਜੂਗੀ ਆਪਣੇ ਕੋਲ।
ਠੀਕ ਹੈ ਜੀ। ਪਹਿਲੀ ਮੱਝ ਦੀ ਦੱਸੋ ਜਾਣਕਾਰੀ।
ਹਾਂਜੀ, ਪਹਿਲੀ ਮੱਝ ਬਾਈ ਜੀ ਕੱਲ ਦੀ ਸੂਈ ਹੋਈ ਹੈਗੀ।
ਹਾਂਜੀ।
ਮਗਰ ਕੱਟਾ ਗਾ ਇਹਦੇ।
ਹਾਂਜੀ।
ਬਸ ਤੋਹਫਾ ਹੀ ਆ, ਹਰਿਆਣੇ ਦੀ ਝੋਟੀ ਆ ਜਮਾ ਖਾਸ ਬਾਈ।
ਠੀਕ ਹੈ ਜੀ।
ਜਮਾ ਬਾਰਡਰ ਤੋਂ ਆਈ ਆ ਇਹ।
ਹਾਂਜੀ।
ਫਾਜ਼ਿਲਕਾ ਦੀ ਝੋਟੀ ਆ ਜਮਾ।
ਠੀਕ ਹੈ ਜੀ। ਕੀ ਗੱਲਬਾਤ ਆ ਬਈ ਬੱਚਾ ਬੁੱਚਾ ਦਾ?
ਬੱਚਾ ਹੋ ਬੈਠਾ ਬਾਈ ਜੀ, ਤਾਜ਼ੀ ਸੂਈ ਹੋਈ ਆ, ਠੰਡੀ ਸੀਲ, ਐ ਮੰਨ ਲਓ ਅਮਰੀਕਨ ਗਾਂ ਹੀ ਆ।
ਠੀਕ ਹੈ ਜੀ। ਥਣ ਥੁਣ ਬਹੁਤ
ਬੋਲੋ ਬੋਲੋ ਖਾਲੀ ਕਰੀ ਹੋਈ ਹੈਗੀ।
ਹਾਂਜੀ।
ਕੱਲ ਤੜਕੇ 4 ਵਜੇ ਸੂਈ ਹੈ, ਜੇਰ ਜੱਪੇ ਦੀ ਬਿਲਕੁਲ ਸਾਫ ਆ, 6 ਦੰਦ ਦਾ ਮੂੰਹ।
ਠੀਕ ਹੈ ਜੀ।
ਪਲੂਣ ਦਾ ਦੁੱਧ 12 ਕਿਲੋ ਦਿੱਤਾ ਹੋਇਆ ਬਾਈ ਜੀ।
ਹਾਂਜੀ।
ਐਤਕੀ ਜਿਹੜਾ ਵੀ ਵੀਰ ਲਊਗਾ ਇਹਨੂੰ 14 ਤੋਂ 15 ਕਿਲੋ ਦੁੱਧ ਮੰਨ ਕੇ ਲਵੇ।
ਠੀਕ ਹੈ ਜੀ।
ਬਾਕੀ ਬੋਡੀ weight ਤੇ ਸਨੱਖ ਪਣਾ ਦਿਖਾ ਦਿਓ।
ਹਾਂਜੀ।
ਬਹੁਤ ਜ਼ਿਆਦਾ ਸੋਹਣੀ ਆ, ਸਿੰਗ ਸੁੰਗ ਕੋਈ ਬਣਿਆ ਨਹੀਂ ਹੋਇਆ ਸਿੰਗ, ਜਮਾ ਓਰੀਜਨਲ ਸਿੰਗ ਆ।
ਠੀਕ ਹੈ। ਠੀਕ ਹੈ। ਰੇਟ ਭਰਾ ਦਾ ਜਾਇਜ਼ ਆ?
ਹਾਂ ਬਾਈ ਜੀ, ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਭੈਣਾਂ ਤੇ ਭਰਾਵਾਂ ਨੂੰ, ਵੀਰਾਂ ਨੂੰ, ਤੁਹਾਡੇ ਚੈਨਲ ਨੂੰ ਜਿਹੜੇ ਪਿਆਰ ਦਿੰਦੇ ਆ।
ਹਾਂਜੀ, ਹਾਂਜੀ।
ਆਪਣੇ ਜਿਹੜੇ ਮੁੱਲ ਹੋਣਗੇ ਬਾਈ ਜੀ 1500 ਦੀ ਛੋੜ ਵਾਲੇ ਹੀ ਹੋਣਗੇ।
ਹਾਂਜੀ।
ਵੀਰ ਬਣ ਕੇ 5-4000 ਘੱਟ ਵਾਲਾ ਨਾ ਖੇਚਲਾ ਕਰਿਓ।
ਠੀਕ ਹੈ ਜੀ।
ਬਾਈ ਜੀ 1.15 ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ।
ਮੁੱਲ ਕਰਾਉਣ ਨੂੰ 1.20 ਕਰਾ ਲੇ, 1.25 ਕਰਾ ਲੇ।
1,15,000। ਬੱਚਾ ਭਰਾ ਕੀ ਹੈ ਮਗਰ?
ਕੱਟਾ ਬਾਈ ਜੀ, ਕੱਟਾ।
ਬਸ ਕੋਈ ਗੱਲ ਨਹੀਂ।
ਇੱਕ ਕਹਿਣ ਦੀ ਗੱਲ ਨਹੀਂ ਆ, ਦੰਦੀ ਦੁੰਦੀ ਦਿਖਾ ਲਓ ਹਲੇ ਬੱਚੇ ਦੀ, ਅਗਲਾ ਉਹੀ ਹਫਤੇ ਦੀ ਸੂਈ ਨੂੰ ਕਹਿ ਦਿੰਦਾ।
ਹਾਂਜੀ।
ਆਪਣੇ ਹੱਥੀਂ ਸੂਈ ਹੈ, ਜੇਰ ਜੱਪਾ ਆਪਣੇ ਕੋਲੇ ਪਿਆ।
ਠੀਕ ਹੈ ਜੀ।
ਇਹਦੀ ਜੇਰ ਹੁਣੀ ਸੁੱਟ ਕੇ ਹਟੇ ਆ ਜੀ।
ਠੀਕ ਹੈ ਜੀ, ਠੀਕ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ ਝੋਟੀ।
ਬਾਈ ਜੀ ਤੜਕੇ 4 ਵਜੇ ਸੂਈ ਆ।
ਹਾਂਜੀ।
ਸੂਆ ਇਹ ਵੀ ਦੂਜਾ ਹੀ ਆ।
ਠੀਕ ਹੈ ਜੀ।
ਮਗਰ ਇਹਦੇ ਕੱਟਾ ਗਾ।
ਹਾਂਜੀ।
ਇਹਦੇ 14 ਕਿਲੋ ਦੁੱਧ ਦਿੱਤਾ ਹੋਇਆ। ਆਪਾਂ ਗੱਭਣ ਵੀ ਇਹ ਵੀਡੀਓ 'ਚ ਪਾਈ ਸੀਗੀ ਜੀ।
ਹਾਂਜੀ।
ਉਸ ਤੋਂ ਬਾਅਦ 'ਚ ਆਪਾਂ ਦੋ ਵੀਡੀਓ ਪਾਤੀਆਂ ਕਿਉਂਕਿ ਇਹ ਉਦੋਂ ਕੱਚੀ ਸੀਗੀ।
ਠੀਕ ਹੈ ਜੀ।
ਆਪਣਾ ਅਸੂਲ ਹੋਰ ਆ, ਆਪਾਂ ਜਿਹੜਾ ਡੰਗਰ ਇੱਕ ਵਾਰੀ ਵੀਡੀਓ 'ਚ ਪਾਤਾ ਦੁਬਾਰੇ ਨਹੀਂ ਪਾਉਂਦੇ, ਪਰ ਅੱਜ ਇਹ ਤਾਜੀ ਸੂਈ ਕਰਕੇ ਆਪਣਾ।
ਹਾਂਜੀ ਠੀਕ ਹੈ ਜੀ।
ਵੈਸੇ ਤਾਂ ਰਹਿੰਦੀ ਹੀ ਨਹੀਂ ਹੈਗੀ, ਪਰਮਾਤਮਾ ਦਾ ਸ਼ੁਕਰ ਆ ਜਿੰਨੀਆਂ ਆਪਾਂ ਇਸ ਹਫਤੇ 'ਚ ਵੀਡੀਓ ਪਾਈਆਂ ਨੇ।
ਹਾਂਜੀ।
ਐ ਮੰਨ ਲਓ ਤੁਸੀਂ ਚੌਥੀ ਵੀਡੀਓ ਬਣਾਉਣ ਆਏ ਹੋ ਹਫਤੇ 'ਚ।
ਸਹੀ ਗੱਲ ਹੈ ਜੀ।
ਮਾਲ ਵਿਕ ਜਾਂਦਾ ਜਿੰਨਾ ਵੀ ਹੁੰਦਾ ਹੈਗਾ।
ਠੀਕ ਹੈ ਜੀ, ਠੀਕ ਹੈ।
ਕਿਉਂਕਿ ਆਪਣੇ ਜਿਹੜੇ ਰੇਟ ਨੇ ਉਹ ਵੀ ਵਾਜਬ ਹੁੰਦੇ ਨੇ।
ਹਾਂਜੀ।
ਦੂਜਾ ਨੰਬਰ ਆਪਾਂ ਜਾਨਵਰ ਵੀ ਚੰਗਾ ਦਿੰਨੇ ਆ, ਗਲਤ ਗੱਲ ਕਿਸੇ ਨਾਲ ਕਰਦੇ ਨਹੀਂ।
ਠੀਕ ਹੈ ਜੀ। ਇਹਦੇ ਮਗਰ ਬੱਚਾ ਭਾਈ?
ਕੱਟਾ ਬਾਈ ਜੀ ਇਹਦੇ ਮਗਰ ਵੀ।
ਇਹਦੇ ਮਗਰ ਵੀ ਕੱਟਾ ਭਰਾ, ਇਹ ਵੀ ਤੁਹਾਨੂੰ ਦਿਖਾਣਾ। ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਗਾਵਾਂ ਵਾਂਗੂ ਲੇਵਾ ਭਰਾ, ਦੇਖ ਸਕਦੇ ਹੋ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ, ਤੇ ਮਗਰ ਵੀ ਕੱਟਾ। ਲਓ ਜੀ, ਥਣ ਚੈੱਕ ਕਰ ਸਕਦੇ ਹੋ।
ਬਾਕੀ ਚਵਾਈ ਚਬੂਈ ਦੀਆਂ, ਥਣ ਘੱਟ ਵੱਧ ਦੀ, ਸ਼ਰਲੇ ਪੂਰ ਦੀ ਫੁੱਲ ਗਾਰੰਟੀ ਹੋਊਗੀ, ਕਿਉਂਕਿ ਜੇ ਆਪਾਂ ਵੀਡੀਓ 'ਚ ਧਾਰਾਂ ਧੂਰਾਂ ਮਾਰਨ ਲੱਗ ਜਾਂਦੇ, ਵੀਡੀਓ ਲੰਬੀ ਹੋ ਜਾਂਦੀ ਆ।
ਹਾਂਜੀ। ਹਾਂਜੀ।
ਫਿਰ ਸਕਿਪ ਕਰ ਦਿੰਦਾ ਅਗਲਾ, ਵੀਡੀਓ ਦੇਖਦੇ ਨਹੀਂ ਬਾਹਲੇ ਵੀਰ।
ਰੇਟ ਭਰਾ ਦੇ।
ਹਾਂ ਬਾਈ ਜੀ, 1.15 ਦੀ ਵੀ ਇਹ ਦੇ ਦਾਂਗੇ।
1 ਲੱਖ 15।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਬਸ ਜੇ ਕਿਸੇ ਵੀਰ ਨੇ ਜੋੜੀ ਲੈਣੀ ਹੋਈ ਤਾਂ 5000 ਰੁਪਏ ਮਾਨਤਾਨ ਕਰ ਦਾਂਗੇ।
ਹਾਂਜੀ। ਠੀਕ ਹੈ ਜੀ, ਠੀਕ ਹੈ। ਹਾਂਜੀ ਬਈ, ਅਗਲੀ।
ਹਾਂ ਬਾਈ ਜੀ, ਜਰਸੀ ਵੱਛੀ ਹੈਗੀ ਕਾਫੀ ਕਲਰ।
ਹਾਂਜੀ।
ਹਜੇ 5-7 ਦਿਨ ਲੈ ਜੂਗੀ, ਹਫਤਾ ਮੰਨ ਕੇ ਲਵੇ ਜਿਹੜਾ ਵੀਰ ਲਊਗਾ ਇਹਨੂੰ।
ਹਾਂਜੀ।
ਦੰਦਾਂ ਦੀ ਚੌਗੀ ਆ, ਸੂਆ ਦੂਜਾ।
ਠੀਕ ਹੈ ਜੀ।
ਦੰਦਾਂ ਦੀ ਚੌਗੀ ਹੈਗੀ, ਸੂਆ ਦੂਜਾ ਜੀ, ਚੰਗੇ ਵੱਡੇ ਬੋਡੀ weight ਦੀ ਹੈਗੀ।
ਹਾਂਜੀ।
ਮੁੱਠੀ ਵਾਲਾ ਥਣ ਲੱਗਿਆ, ਸੀਲ ਠੰਡੀ ਹੈ ਬਿਲਕੁਲ।
ਠੀਕ ਹੈ ਜੀ।
ਕਿਸੇ ਕਿਸਮ ਦਾ ਵੀ ਕੋਈ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਹਾਂਜੀ।
ਠੰਡੀ ਸੀਲ ਆ ਜਮਾ।
ਠੀਕ ਹੈ ਜੀ। ਲੋ ਭਰਾ। ਲਓ ਜੀ, ਕਿੰਨੇ ਕੁ ਦਿਨ ਬਾਕੀ ਗੱਲਬਾਤ ਵੀ?
ਬਾਈ ਹਫਤਾ ਪਿਆ ਹਜੇ ਇਹਦਾ। ਉਹ ਠੰਡੀ ਠੁੰਡੀ ਦਾ ਗਰਮ ਵਾਲੀ ਬਹੁਤ ਜ਼ਿਆਦੇ ਆ।
ਹਫ਼ਤੇ ਦੀ ਕੱਚੀ। ਠੀਕ ਹੈ ਜੀ। ਤੇ ਰੇਟ ਚ ਕੀ ਇਹਦਾ ਬਾਈ?
ਬਾਈ ਜੀ, 65,000 ਦੀ ਵੱਛੀ ਦੇ ਦਾਂਗੇ, ਮਾਨਤਾਨ ਕਰ ਦਿਆਂਗੇ।
ਚੰਗਾ ਕੱਦ ਬੈਠਾ ਭਰਾ।
ਦੁੱਧ 15 ਕਿਲੋ ਪਾ ਦੂਗੀ, ਗਰਮੀਆਂ ਦਾ ਤੋਹਫਾ ਹੀ ਆ, ਫਰਿੱਜ ਹੀ ਆ ਗਰਮੀਆਂ ਦਾ ਮੰਨ ਲਓ।
ਠੀਕ ਹੈ ਜੀ। ਲਓ ਭਰਾ।
ਮੁੱਠੀ ਵਾਲਾ ਥਣ ਲੱਗਿਆ, ਗੁਲਾਬੀ ਥਣ ਲੱਗਿਆ।
ਹਾਂਜੀ।
ਦੁੱਧ ਵਾਲੀ ਵੱਛੀ ਆ, ਸਾਰੇ ਕਰੈਕਟਰ ਦੁੱਧ ਵਾਲੇ ਆ ਪੂਰੇ।
ਠੀਕ ਹੈ ਜੀ। ਲਓ ਭਰਾ।
ਇਦੋਂ ਆ ਗਈ ਬਾਈ ਜੀ ਦੋ ਦੰਦ ਪਿਓਰ ਗਰਲੈਂਡੋ।
ਹਾਂਜੀ। ਗਰਲੈਂਡੋ।
ਕਹਿਣ ਦੀ ਨਹੀਂ, ਇੱਕ ਤਾਂ ਹੁੰਦੇ ਆ ਵੀ ਉਹੀ ਦੋ ਦੰਦ ਕਹਿ ਦੇਣਾ।
ਹਾਂਜੀ।
ਪਿਓਰ ਦੋ ਦੰਦ ਆ ਬਾਈ ਜੀ। ਲੋ,
ਠੀਕ ਹੈ ਜੀ। ਲਓ ਜੀ,
ਮੂੰਹ ਦਿਖਾ ਦਿਓ, ਆ ਦੇਖੋ, ਪਿਓਰ ਦੋਂਦੀ ਆ।
ਦੰਦ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਸਨੱਖ ਪੁਣਾ ਤੇ
ਕਿਸੇ ਪਾਸੋਂ ਵੀ ਹੱਥ ਧਰਾ ਨਹੀਂ। ਐ ਮੰਨ ਲਓ ਵੀ ਜਦੋਂ ਇਹਨੇ ਸੂਣਾ, ਇਹਦੇ 10 ਦਿਨ ਪਏ ਆ ਹਜੇ ਵੀਰੇ।
ਹਾਂਜੀ। ਹਾਂਜੀ।
ਰੇਤੇ ਦੀ ਟਰਾਲੀ ਥੱਲੇ ਸਿੱਟਣ ਵਾਲਾ ਕੰਮ ਹੋਣਾਗਾ।
ਠੀਕ ਹੈ ਜੀ।
ਮਤਲਬ ਇੰਨਾ ਕਿ ਲੇਵਾ ਤਿਆਰ ਕਰਕੇ ਸੂਣਾ ਵੱਛੀ ਨੇ।
ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ। ਠੀਕ।
ਮਾਂ ਥੱਲੇ 32 33 ਕਿਲੋ ਦੁੱਧ ਹੈਗਾ।
ਹਾਂਜੀ। ਲਓ ਜੀ, ਠੰਡੀ ਸੀਲ ਤੇ ਦੇਖ ਲਓ, ਦੇਖ ਲਓ।
20 ਤੋਂ ਪਲੱਸ ਹੀ ਚੱਲੂਗੀ ਜੇ ਗਰਮੀ ਹੋਈ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ। ਜੱਗੀ ਬਾਈ, ਰੇਟ ਜਮਾ ਜਾਇਜ਼।
85,000 ਰੁਪਈਆ ਜੀ ਇਹਦਾ, ਮਾਨਤਾਨ ਕਰ ਦਿਆਂਗੇ।
ਠੀਕ, 85,000 ਰੁਪਏ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ ਕੱਦ ਬੈੱਡ ਵੇਟ ਤੇ ਗਰਲੈਂਡੋ। ਲਓ ਜੀ, ਹਾਲੇ ਕੱਚੀ ਆ, ਢਿੱਲਾ ਢੁੱਲਾ ਤੁਹਾਡੇ ਸਾਹਮਣੇ ਦੀਂਹਦੀ ਹਨਾ। ਤੇ ਬਾਈ ਦੇ ਰੇਟ ਬਾਈ ਬਿਲਕੁਲ ਸਹੀ ਹੁੰਦੇ ਆ ਹਨਾ, ਤੁਸੀਂ ਵੀ ਪਤਾ ਹੀ ਆ ਕਿਉਂਕਿ ਅੱਜ ਕੱਲ੍ਹ।
ਬਾਈ ਹੁਣ ਜਿਹੜਾ ਮਰਜ਼ੀ ਕੋਈ ਵੀਰ ਦੇਖ ਲਵੇ, ਗਰਲੈਂਡੋ ਦਾ ਇੱਕ 20 ਇੱਕ 25 ਤੋਂ ਘੱਟ ਕਿਸੇ ਦਾ ਨਹੀਂ ਪਾਇਆ ਵਾ।
ਠੀਕ ਹੈ ਜੀ। ਆਪਾਂ ਕਿੰਨੇ ਦੀ ਕਿਹਾ ਸੀ?
85,000 ਦੀ।
85,000। ਠੀਕ, ਠੀਕ ਹੈ ਜੀ।
85 ਚੋਂ ਮਾਨਤਾਨ ਕਰ ਦਿਆਂਗੇ। ਦੋ ਦੰਦ ਵੱਛੀ ਆ ਬਾਈ ਜੀ, ਜਰਸੀ ਪਿਓਰ ਦੋ ਦੰਦ ਦਾ।
ਹਾਂਜੀ।
ਮੂੰਹ ਦਿਖਾ ਦਿਓ ਇਹਦਾ ਵੀ। ਅਰੇ ਪੁੱਤ,
ਲਓ
ਆਹ ਦੇਖੋ।
ਲਓ ਜੀ, ਠੀਕ ਹੈ ਜੀ। ਦੋ ਦੰਦ ਆ ਜੀ।
ਪਿਓਰ ਦੁੱਗੀ ਆ ਗਈ।
ਹਾਂਜੀ, ਲਓ ਜੀ।
ਦੁੱਧ 20 ਪਲੱਸ ਖੁੱਲਾ ਪਾਊਗੀ ਆਰਾਮਦਾਰੀ ਦਾ। ਮਗਰ ਜਰਸੀ ਵੱਛੀ ਆ, ਬਹੁਤ ਕੁਆਲਿਟੀ ਵਾਲੀ ਇਹਦੇ ਜੀ।
ਠੀਕ ਹੈ ਜੀ।
ਠੰਡੀ ਸੀਲ ਤਾਂ ਤੁਸੀਂ ਇਹ ਮੰਨ ਲਓ ਨਹੀਂ, ਪਹਿਲਾਂ ਨਾ ਵੱਛੀਆਂ ਥਣਾਂ ਨੂੰ ਹੱਥ ਨਹੀਂ ਲਾਉਣ ਦਿੰਦੀਆਂ।
ਠੀਕ ਹੈ ਜੀ।
ਲੇਵੇ ਦੀ ਡਿਜ਼ਾਈਨ ਦਿਖਾ ਦਿਓ, ਫਿਟਿੰਗ ਲੇਵੇ ਦੀ।
ਠੀਕ ਹੈ।
ਲੋ ਭਰਾ, ਚੰਗੀ ਤਰ੍ਹਾਂ ਸੀ, ਥਣ ਬਹੁਤ ਸੋਹਣਾ।
ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਫੇਰ ਚਲੋ। ਠੀਕ ਹੈ ਜੀ। ਇਹਦਾ ਬੱਚਾ ਜੀ ਮਗਰ?
ਵੱਛੀ ਆ ਬਾਈ ਜੀ ਇਹਦੇ ਮਗਰ ਵੀ।
ਵੱਛੀ ਮਗਰ। ਠੀਕ ਹੈ ਜੀ। ਤੇ ਰੇਟ ਜੱਗੀ ਬਾਈ ਇਹਦਾ ਯਾਰ?
65,000 ਦੀ ਵੱਛੀ ਦੇ ਦਿਆਂਗੇ ਜੀ।
65,000 ਦੀ।
ਮਾਣ ਤਾਣ ਕਰ ਦਿਆਂਗੇ ਵੀਰ ਦਾ।
ਠੀਕ ਹੈ ਜੀ। ਲੋ ਭਰਾ, ਬੱਸੀ ਚੈੱਕ ਕਰਦੇ, ਬਹੁਤ ਸੋਹਣੀ ਬੱਸੀ ਹੈ, ਦੇਖ ਸਕਦੇ ਹੋ। ਠੀਕ ਹੈ। ਇਹ ਹੋ ਗਿਆ ਪੰਜ।
ਪੰਜ ਹੋ ਗਏ, ਇੱਕ ਛੇਵੀਂ ਵੈੜ ਆ ਗਈ ਬਾਈ ਜੀ।
ਹਾਂਜੀ, ਛੇਵੀਂ ਦੱਸੋ ਜੀ।
ਸਾਹੀਵਾਲ ਆਪਣੇ ਕੋਲੇ, ਮਗਰ ਵੱਛੀ ਆ।
ਠੀਕ ਹੈ ਜੀ।
ਦੁੱਧ 15 ਕਿਲੋ ਬਿਲਕੁਲ ਤਿਆਰ ਹੈਗਾ।
ਹਾਂਜੀ।
ਚਾਹੇ ਚਾਰ ਟਾਈਮ ਮਿਣ ਕੇ ਲਿਜਾ ਸਕਦਾ ਆਪਣੇ ਕੋਲੋਂ ਬੰਦਾ।
ਠੀਕ ਹੈ ਜੀ। ਲਓ ਜੀ, ਮਗਰ ਬੱਸੀ ਆ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ। ਲਓ ਜੀ, ਚੈੱਕ ਕਰ ਸਕਦੇ ਭਰਾ। ਕਿੰਨੇ ਕੁ ਦਿਨ ਬਾਈ ਨੂੰ ਹੋ ਗਏ ਸੂਈ ਨੂੰ?
ਅੱਜ ਤੀਜਾ ਦਿਨ ਆ ਬਾਈ ਜੀ ਇਹਨੂੰ।
ਠੀਕ ਹੈ ਜੀ, ਮਗਰ ਵੀ ਬੱਸੀ ਆ।
ਹਾਂ, ਮਗਰ ਵੀ ਵੱਛੀ ਹੈ ਜੀ।
ਰੇਟ ਜੱਗੀ ਬਾਈ ਯਾਰ?
ਬਾਬਾ ਜੀ, ਇਹ ਵੈੜ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰ, 55,000 ਦੀ ਦੇ ਦਿਆਂਗੇ।
ਠੀਕ ਹੈ ਜੀ। ਲੋ ਭਰਾ, 55,000। ਠੀਕ ਹੈ ਜੀ। ਬੋਡੀ ਦੇ ਦੇਖ ਸਕਦੇ ਹੋ, ਥਣ ਥੁਣ ਕਰਮ ਵਾਲੀ ਦਾ ਸੋਹਣਾ। ਠੀਕ ਹੈ। ਆ ਬੱਸੀ ਭਰਾ, ਠੀਕ ਹੈ।
ਤਾਜ਼ੀਆਂ ਜਮਾ ਨਾੜੂਏ ਨਾਲ ਨੇ ਬਾਈ, ਜਮਾ ਇਹ ਨਹੀਂ।
ਠੀਕ ਹੈ ਜੀ। ਲਓ ਜੀ।
ਹਜੇ ਬੌਲੀ ਬਣਦੀ ਆ ਸਰ।
ਠੀਕ ਹੈ ਜੀ। ਲੋ ਭਰਾ, ਬਾਈ ਕੋਲ ਛੇ ਨਗ ਸੀ, ਛੇ ਨਗ ਦਿਖਾਤੇ। ਜਿਹੜਾ ਵੀ ਫਿੱਟ ਆਉਂਦਾ ਨੰਬਰ ਮੁਤਾਬਕ ਬਾਈ ਨਾਲ ਗੱਲ ਕਰ ਸਕਦੇ ਭਰਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.